ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਵਿਕਰਮਜੀਤ ਸੰਧੂ YouTube channel Sandhu Mini Mart ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਅਸੀਂ ਤੁਹਾਡੇ ਲਈ ਫੇਰ ਲੈ ਕੇ ਆਏ ਹਾਂ ਇੱਕ ਬਹੁਤ ਸੋਹਣੀ ਲਗਜ਼ਰੀ ਗੱਡੀ Verna 2013 ਮਾਡਲ ਵਾਈਟ ਕਲਰ ਦੇ ਵਿੱਚ, ਹੁੰਡਾਈ ਦੀ ਵਰਨਾ। ਹਾਂਜੀ, ਵਾਈਟ ਕਲਰ ਦੇ ਵਿੱਚ ਬਹੁਤ ਸੋਹਣੀ ਗੱਡੀ ਆ, ਘਰੇ ਸਾਂਭੀ ਹੋਈ ਆ ਜੀ। ਗੱਡੀ ਦੇਖੋਗੇ, ਤੁਹਾਨੂੰ ਗੱਡੀ ਜ਼ਰੂਰ ਪਸੰਦ ਆਊਗੀ। ਤਾਂ ਗੱਡੀ ਵੇਖਣ ਤੋਂ ਪਹਿਲਾਂ ਤੁਹਾਡੇ ਅੱਗੇ ਗੁਜ਼ਾਰਿਸ਼ ਕਰਦੇ ਹਾਂ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਕਿਰਪਾ ਕਰਕੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਨਾਲ ਹੀ ਬੈਲ ਦਾ ਬਟਨ ਦਬਾਓ ਤਾਂ ਜੋ ਆਉਣ ਵਾਲੇ ਸਾਰੇ ਨੋਟੀਫਿਕੇਸ਼ਨ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਸੋ ਇੱਕ ਗੁਜ਼ਾਰਿਸ਼ ਹੋਰ ਕਰਦੇ ਹਾਂ, ਜੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡਵਰਟਾਈਜ਼ਮੈਂਟ ਕਰਵਾਉਣੀ ਆ, ਤੁਹਾਡੇ ਕੋਲੇ ਵੀ ਕਿਸੇ ਤਰ੍ਹਾਂ ਦਾ ਕੋਈ ਸਾਧਨ ਵਿਕਾਊ ਆ, ਤਾਂ ਤੁਸੀਂ ਸਕਰੀਨ ਤੇ ਮੇਰਾ ਨੰਬਰ ਚੱਲ ਰਿਹਾ 90417 34061, ਇਹਤੇ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ ਅਤੇ ਤੁਹਾਡੀ ਕੋਈ ਕਿਸੇ ਵੀ ਤਰ੍ਹਾਂ ਦੀ ਐਡਵਰਟਾਈਜ਼ਮੈਂਟ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਕਰਾਂਗੇ। ਹਾਂਜੀ, ਸੋ ਜ਼ਿਆਦਾ ਸਮਾਂ ਖਰਾਬ ਨਾ ਕਰਦੇ ਹੋਏ ਆਓ ਪਹਿਲਾਂ ਆਪਾਂ ਗੱਡੀ ਵੇਖਦੇ ਹਾਂ। ਗੱਡੀ ਹੈ ਜਿਹੜੀ ਬਹੁਤ ਸੋਹਣੀ ਹੈ ਜੀ, ਇੰਜਨ ਗੇਅਰ ਦੀ ਬਿਲਕੁਲ ਓਕੇ ਹੈ ਜੀ, ਪੰਜਾਬ ਨੰਬਰ ਹੈ, ਵਾਈਟ ਕਲਰ ਦੇ ਵਿੱਚ ਗੱਡੀ ਹੈ ਜੀ। ਤੇ ਬਾਈ ਕਹਿੰਦਾ ਕਿ ਘਰੇ ਸਾਂਭੀ ਹੋਈ ਹੈ ਗੱਡੀ ਤੇ ਇੱਕ ਵੀ ਪੈਸਾ ਲਾਉਣ ਦੀ ਤੁਹਾਨੂੰ ਲੋੜ ਨਹੀਂ ਜੀ। ਤੇ ਲਗਜ਼ਰੀ ਗੱਡੀ ਹੈ ਜੀ Verna 2013 ਮਾਡਲ ਹੁੰਡਾਈ ਦੀ ਵਾਈਟ ਕਲਰ ਦੇ ਵਿੱਚ। ਉਮੀਦ ਕਰਦੇ ਹਾਂ ਤੁਹਾਨੂੰ ਗੱਡੀ ਜ਼ਰੂਰ ਪਸੰਦ ਆਊਗੀ। ਸੋ ਜ਼ਿਆਦਾ ਸਮਾਂ ਖਰਾਬ ਨਾ ਕਰਦੇ ਹੋਏ ਪਹਿਲਾਂ ਆਪਾਂ ਗੱਡੀ ਵੇਖਦੇ ਹਾਂ ਤੇ ਫਿਰ ਕਰਦੇ ਹਾਂ ਗੱਡੀ ਦੇ ਰੇਟ ਦੀ ਗੱਲ। ਤੇ ਆਓ ਗੱਡੀ ਵੇਖੀਏ ਜੀ। ਹਾਂਜੀ ਦੋਸਤੋ, ਉਮੀਦ ਕਰਦੇ ਹਾਂ ਗੱਡੀ ਪਸੰਦ ਆਈ ਹੋਣੀ ਜੀ। 2013 ਮਾਡਲ ਵਰਨਾ ਹੁੰਡਾਈ ਦੀ ਵਾਈਟ ਕਲਰ ਦੇ ਵਿੱਚ ਬਹੁਤ ਸੋਹਣੀ ਲਗਜ਼ਰੀ ਕਾਰ ਹੈ ਜੀ। ਤਾਂ ਜਿਹੜਾ ਬਾਈ ਨੇ ਰੇਟ ਮੰਗਿਆ ਜੀ, ਉਹ 4,60,000 ਰੁਪਏ ਦੀ ਜਿਹੜੀ ਬਾਈ ਨੇ ਸਾਨੂੰ ਲਿਖ ਕੇ ਭੇਜਿਆ ਡਿਮਾਂਡ ਆ। ਤਾਂ ਬਾਕੀ ਤੁਸੀਂ ਬਾਈ ਨਾਲ ਗੱਲ ਕਰਕੇ, ਸਕਰੀਨ ਤੇ ਬਾਈ ਦਾ ਨੰਬਰ ਚਲਾ ਦਿੱਤਾ ਸੀ, ਜਦੋਂ ਚੱਲ ਰਿਹਾ ਗੱਡੀ ਦੀ ਵੀਡੀਓ ਸ਼ੁਰੂ ਕੀਤੀ ਸੀ ਤਾਂ ਨਾਲ ਹੀ ਬਾਈ ਦਾ ਸਕਰੀਨ ਤੇ ਨੰਬਰ ਚਲਾਤਾ ਸੀਗਾ। ਤੁਸੀਂ ਉਹਦੇ ਨਾਲ ਕੰਟੈਕਟ ਕਰਕੇ ਉਹਨਾਂ ਨਾਲ ਗੱਡੀ ਦੇ ਰੇਟ ਬਾਰੇ ਉੱਤੇ ਥੱਲੇ ਕਰ ਸਕਦੇ ਹੋ। ਉਮੀਦ ਕਰਦੇ ਹਾਂ ਤੁਹਾਨੂੰ ਗੱਡੀ ਪਸੰਦ ਆਈ ਹੋਣੀ ਜੀ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।